ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਪੰਜਾਬੀ ਵੀਰ ਭੈਣ ਭਰਾਵਾਂ ਦਾ New Akalroop Marriage Bureau channel ਵਿੱਚ ਬਹੁਤ ਬਹੁਤ ਸਵਾਗਤ। ਔਰ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਖਾਸ ਰਿਸ਼ਤੇ, ਸਿਰਫ ਔਰ ਸਿਰਫ ਲੜਕੀਆਂ ਦੇ। ਔਰ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਔਰ ਇਸ ਦੀਆਂ ਜਿਹੜੀਆਂ ਨੋਟੀਫਿਕੇਸ਼ਨਸ ਨੇ, ਉਹਨਾਂ ਨੂੰ ਵੀ ਔਨ ਕਰ ਲਓ, ਯਾਨੀ ਕਿ ਬੈਲ ਆਈਕਨ ਨੂੰ ਆਲ ਤੇ ਸੈੱਟ ਕਰਨਾ ਹੈ, ਤਾਂ ਜੋ ਸਾਡੇ ਕੋਲ ਹਰ ਰੋਜ਼ ਨਵੇਂ-ਨਵੇਂ ਪ੍ਰੋਫਾਈਲਸ ਪਹੁੰਚ ਰਹੇ ਨੇ, ਉਹਨਾਂ ਸਾਰਿਆਂ ਦੀ ਇਨਫੋਰਮੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਸੋ ਹੁਣ ਸ਼ੁਰੂਆਤ ਕਰਦੇ ਹਾਂ ਜਿਹੜੇ ਸਾਡੇ ਕੋਲ ਅੱਜ ਦੀ ਵੀਡੀਓ ਵਿੱਚ ਪ੍ਰੋਫਾਈਲਸ ਪਹੁੰਚੇ ਹੋਏ ਆ। ਫਰਸਟ ਪ੍ਰੋਫਾਈਲ ਹੈ ਖੱਤਰੀ ਸਿੱਖ ਚੋਪੜਾ ਕਾਸਟ ਦੀ ਲੜਕੀ। ਇਹਨਾਂ ਦੀ ਡੇਟ ਆਫ ਬਰਥ ਹੈ ਸੱਤ ਅਕਤੂਬਰ ਉੱਨੀ ਸੌ ਬਾਨਵੇਂ। ਹਾਈਟ ਹੈ ਇਹਨਾਂ ਦੀ ਪੰਜ ਫੁੱਟ ਇੱਕ ਇੰਚ ਔਰ ਕੁਆਲੀਫਿਕੇਸ਼ਨ ਹੈ BTech Electronics and Communication Engineering ਔਰ ਪੋਸਟ ਗ੍ਰੈਜੂਏਸ਼ਨ ਪ੍ਰੋਗਰਾਮ ਹੈ ਇਹਨਾਂ ਦਾ ਮਾਰਕੀਟਿੰਗ ਐਂਡ ਕਮਿਊਨੀਕੇਸ਼ਨ ਵਿੱਚ ਔਰ Master in Journalism and Mass Communication, ਯਾਨੀ ਕਿ ਬਹੁਤ ਹੀ ਵਧੀਆ ਇਹਨਾਂ ਦੀ ਕੁਆਲੀਫਿਕੇਸ਼ਨ ਹੈ। ਔਰ ਐਟ ਪ੍ਰੈਜ਼ੈਂਟ ਇਹ ਜੌਬ ਕਰਦੇ ਨੇ as a associate director in Japanese company, New Delhi। ਨਵੀਂ ਦਿੱਲੀ ਵਿੱਚ ਡਾਇਰੈਕਟਰ ਦੀ ਪੋਸਟ ਤੇ ਇਹ ਜੌਬ ਕਰਦੇ ਨੇ। ਜਾਪਾਨੀ ਕੰਪਨੀ ਹੈ ਔਰ ਜਾਪਾਨੀ ਕੰਪਨੀ ਦੀ ਇੱਕ ਬ੍ਰਾਂਚ ਹੈ ਨਿਊ ਦਿੱਲੀ, ਉੱਥੇ ਇਹਨਾਂ ਦੀ ਇਹ ਪੋਸਟ ਹੈ। ਇਹਨਾਂ ਦਾ ਪੈਕੇਜ ਹੈ ਅਠਾਰਾਂ ਤੋਂ ਤੇਈ ਲੱਖ ਰੁਪਏ ਇੱਕ ਸਾਲ ਦਾ। ਔਰ ਇਹਨਾਂ ਦੀ ਫੈਮਿਲੀ ਡਿਟੇਲ ਹੈ, ਇਹਨਾਂ ਦੀ ਫੈਮਿਲੀ ਦੇ ਵਿੱਚ ਨੇ ਇਹਨਾਂ ਦੇ ਫਾਦਰ, ਜਿਹੜੇ ਰਿਟਾਇਰ ਨੇ ਪੰਜਾਬ ਗਵਰਨਮੈਂਟ ਡਿਪਾਰਟਮੈਂਟ ਤੋਂ, ਮਦਰ ਜਿਹੜੇ ਉਹ ਰਿਟਾਇਰ ਨੇ ਐਜ਼ ਅ ਟੀਚਰ। ਇੱਕ ਇਹਨਾਂ ਦਾ ਬ੍ਰਦਰ ਹੈ, ਉਹ ਮਕੈਨੀਕਲ ਇੰਜੀਨੀਅਰ ਹੈ ਮਾਰੂਤੀ ਸੁਜ਼ੂਕੀ ਕੰਪਨੀ ਵਿੱਚ ਔਰ ਪ੍ਰੈਜ਼ੈਂਟਲੀ ਇਹ ਰਹਿ ਰਹੇ ਨੇ ਮੋਹਾਲੀ ਸਿਟੀ ਵਿੱਚ। ਇਹਨਾਂ ਨੂੰ ਸਿਰਫ ਔਰ ਸਿਰਫ ਫੈਮਿਲੀ ਵਾਲਿਆਂ ਤੋਂ ਹੀ ਰਿਸ਼ਤਾ ਚਾਹੀਦਾ ਹੈ, ਯਾਨੀ ਕਿ ਕਿਸੇ ਵੀ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਕਾਲ ਨਾ ਕਰਨ। ਔਰ ਲੜਕਾ ਜਿਹੜਾ ਹੈ ਸੇਮ ਕਾਸਟ ਦਾ ਹੋਣਾ ਚਾਹੀਦਾ ਹੈ, ਸੇਮ ਉਸ ਦੀ ਪੋਸਟ ਹੋਣੀ ਚਾਹੀਦੀ ਹੈ, ਯਾਨੀ ਕਿ ਜਿਹੜੀਆਂ ਵੈਲ ਸੈਟਲ ਫੈਮਿਲੀਜ਼ ਨੇ ਉਹੀ ਇਹਨਾਂ ਨੂੰ ਕਾਲ ਕਰਨ। ਉਹ ਇਹਨਾਂ ਦੇ ਕੰਟੈਕਟ ਨੇ, ਫਰਸਟ ਹੈ ਨੌਂ ਸੱਤ ਸੱਤ ਨੌਂ ਇੱਕ ਚਾਰ ਇੱਕ ਚਾਰ ਸੱਤ ਦੋ, ਦੂਸਰਾ ਹੈ ਨੌਂ ਸੱਤ ਸੱਤ ਨੌਂ ਇੱਕ ਚਾਰ ਇੱਕ ਚਾਰ ਸੱਤ ਇੱਕ। ਦੋਨੋਂ ਨੰਬਰ ਧਿਆਨ ਨਾਲ ਚੈੱਕ ਕਰਕੇ ਹੁਣੇ ਹੀ ਇਹਨਾਂ ਨੂੰ ਡਾਇਰੈਕਟ ਕਾਲ ਕਰ ਸਕਦੇ ਹੋ ਔਰ ਇਹਨਾਂ ਤੋਂ ਹਰ ਕਿਸਮ ਦੀ ਇਨਫੋਰਮੇਸ਼ਨ ਲੈ ਸਕਦੇ ਹੋ। ਨੈਕਸਟ ਹੈ ਵਾਲੀਆ ਕਾਸਟ ਦੀ ਲੜਕੀ। ਇਹਨਾਂ ਦੀ ਡੇਟ ਆਫ ਬਰਥ ਹੈ ਇੱਕ ਜੁਲਾਈ ਉੱਨੀ ਸੌ ਛਿਆਨਵੇਂ, ਹਾਈਟ ਹੈ ਪੰਜ ਫੁੱਟ ਚਾਰ ਇੰਚ, ਕੁਆਲੀਫਿਕੇਸ਼ਨ ਹੈ ਬੈਚਲਰਸ ਆਫ ਫਾਈਨ ਆਰਟਸ ਔਰ ਇਹ ਪ੍ਰੈਜ਼ੈਂਟਲੀ ਵਰਕ ਕਰ ਰਹੇ ਨੇ ਐਜ਼ ਐਨ ਆਰਟਿਸਟ। ਔਰ ਇਹਨਾਂ ਦੀ ਚੋਇਸ ਇਹ ਹੈ ਕਿ ਇਹਨਾਂ ਨੂੰ ਜਾਂ ਤਾਂ ਜਰਮਨੀ ਤੋਂ ਰਿਸ਼ਤਾ ਚਾਹੀਦਾ ਹੈ ਜਾਂ ਫਿਰ ਕੈਨੇਡਾ ਦੇ ਵਿੱਚ ਹੋਵੇ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਜਲੰਧਰ ਸਿਟੀ ਤੋਂ। ਦੋ ਇਹਨਾਂ ਦੇ ਕੰਟੈਕਟ ਨੇ, ਫਸਟ ਹੈ ਅਠਾਨਵੇਂ ਇੱਕ ਚੁਤਾਲੀ ਪੰਤਾਲੀ ਪੰਜ ਇਕਵੰਜਾ, ਦੂਸਰਾ ਹੈ ਅਠਾਨਵੇਂ ਇੱਕ ਸੰਤਾਲੀ ਤੇਤੀ ਚਾਰ ਸੌ ਤਿੰਨ। ਦੋਨੋਂ ਨੰਬਰ ਧਿਆਨ ਨਾਲ ਚੈੱਕ ਕਰਕੇ ਹੁਣੇ ਹੀ ਇਹਨਾਂ ਨੂੰ ਡਾਇਰੈਕਟ ਕਾਲ ਕਰ ਸਕਦੇ ਹੋ ਔਰ ਮੈਰਿਜ ਬਿਊਰੋ ਵਾਲੇ ਬਿਲਕੁਲ ਵੀ ਇਹਨਾਂ ਨੂੰ ਕਾਲ ਨਾ ਕਰਨ, ਸਿਰਫ ਫੈਮਿਲੀ ਵਾਲੇ ਹੀ ਸਿੱਧਾ ਸੰਪਰਕ ਕਰਨ।
ਨੈਕਸਟ ਹੈ ਜਲੰਧਰ ਤੋਂ ਲੜਕੀ ਦਾ ਰਿਸ਼ਤਾ। ਲੜਕੀ ਦੀ ਫੈਮਿਲੀ ਯੂ ਐਸ ਏ California ਵਿੱਚ ਹੈ। ਵੀਹ ਜੂਨ ਉੱਨੀ ਸੌ ਛਿਆਨਵੇਂ ਦਾ ਬਰਥ ਹੈ, ਪੰਜ ਫੁੱਟ ਤਿੰਨ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ, ਕਾਸਟ ਹੈ ਬਾਵਾ। ਇਹਨਾਂ ਨੂੰ ਯੂ ਐਸ ਏ ਵਿੱਚ ਪੀ ਆਰ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਜਾਤੀ ਬੰਧਨ ਕੋਈ ਨਹੀਂ ਹੈ ਔਰ ਪੰਜਾਬ ਤੋਂ ਬਿਲੋਂਗ ਕਰਦੇ ਨੇ, ਜਲੰਧਰ ਸਿਟੀ ਤੋਂ। ਇਹਨਾਂ ਦਾ ਫੋਨ ਨੰਬਰ ਹੈ ਤਿੰਨ ਅੱਠ ਛੇ ਜ਼ੀਰੋ ਅੱਠ ਜ਼ੀਰੋ ਪੰਜ ਪੰਜ ਚਾਰ ਚਾਰ, ਅੱਠ ਤਿੰਨ ਛੇ ਜ਼ੀਰੋ ਅੱਠ ਜ਼ੀਰੋ ਪੰਜ ਪੰਜ ਤਿੰਨ ਚਾਰ। ਨੈਕਸਟ ਹੈ ਗੁਰਪ੍ਰੀਤ ਕੌਰ ਨਾਮ ਦੀ ਲੜਕੀ, ਕਾਸਟ ਹੈ ਇਹਨਾਂ ਦੀ ਕਸ਼ਯਪ ਰਾਜਪੂਤ, ਡੇਟ ਆਫ ਬਰਥ ਹੈ ਦਸ ਮਈ ਉੱਨੀ ਸੌ ਉਨਾਨਵੇਂ, ਹਾਈਟ ਹੈ ਪੰਜ ਫੁੱਟ ਦੋ ਇੰਚ, ਕੁਆਲੀਫਿਕੇਸ਼ਨ ਹੈ ਐਮ ਕਾਮ ਔਰ ਪ੍ਰੈਜ਼ੈਂਟਲੀ ਇਹ ਟੀਚਿੰਗ ਕਰਦੇ ਨੇ ਔਰ ਇਮੀਗ੍ਰੇਸ਼ਨ ਫਾਈਲਿੰਗ ਦਾ ਵਰਕ ਕਰਦੇ ਨੇ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਜਲੰਧਰ ਸਿਟੀ ਤੋਂ ਔਰ ਇਹਨਾਂ ਦਾ ਕੰਟੈਕਟ ਹੈ ਅੱਠ ਪੰਜ ਛੇ ਅੱਠ ਨੌਂ ਛੇ ਸੱਤ ਅੱਠ ਅੱਠ ਪੰਜ, ਪਚਾਸੀ ਛੇ ਉਨਾਨਵੇਂ ਸਤਾਹਠ ਅੱਠ ਪਚਾਸੀ। ਨੈਕਸਟ ਹੈ ਕੈਨੇਡਾ ਦੇ ਵਿੱਚ ਪੀਆਰ ਲੜਕੀ, ਡੇਟ ਆਫ ਬਰਥ ਹੈ ਪੱਚੀ ਸਤੰਬਰ ਉੱਨੀ ਸੌ ਪਚਾਨਵੇਂ, ਹਾਈਟ ਹੈ ਪੰਜ ਫੁੱਟ ਪੰਜ ਇੰਚ, ਕੁਆਲੀਫਿਕੇਸ਼ਨ ਹੈ ਬੀਐਸਸੀ ਬਾਇਓਟੈਕਨੋਲੋਜੀ, ਕਾਸਟ ਹੈ ਰਵਿਦਾਸੀਆ ਔਰ ਸਾਰੀ ਫੈਮਿਲੀ ਵੈਸ਼ਨੋ ਹੈ। ਫਾਦਰ ਸਰਕਾਰੀ ਜੌਬ ਤੇ ਹੈ, ਮਦਰ ਹਾਊਸ ਵਾਈਫ ਹੈ। ਲੜਕਾ ਵੈਸ਼ਨੋ ਪਰਿਵਾਰ ਤੋਂ ਚਾਹੀਦਾ ਹੈ। ਜਲੰਧਰ ਏਰੀਆ ਨੂੰ ਇਹ ਬਿਲੋਂਗ ਕਰਦੇ ਨੇ ਔਰ ਫੋਨ ਨੰਬਰ ਹੈ ਚੁਰਾਨਵੇਂ ਇੱਕ ਅਠੱਤਰ ਪੰਤਾਲੀ ਛੇ ਪੱਚੀ। ਸੋ ਇਹ ਸਨ ਅੱਜ ਦੀ ਵੀਡੀਓ ਵਿੱਚ ਲੜਕੀਆਂ ਦੇ ਖਾਸ ਪ੍ਰੋਫਾਈਲਸ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਪ੍ਰੋਫਾਈਲਸ ਪਹੁੰਚ ਰਹੇ ਨੇ ਔਰ ਜੇਕਰ ਤੁਸੀਂ ਵੀ ਆਪਣੀ ਬੇਟੀ ਜਾਂ ਸਿਸਟਰ ਦੇ ਰਿਸ਼ਤੇ ਦੀ ਐਡ ਲਗਾਉਣੀ ਚਾਹੁੰਦੇ ਹੋ ਤਾਂ ਸਾਨੂੰ WhatsApp ਤੇ ਮੈਸੇਜ ਕਰਨਾ ਹੈ ਜਾਂ ਉਹਨਾਂ ਦਾ ਬਾਇਓਡਾਟਾ ਭੇਜਣਾ ਹੈ। ਅੱਜ ਦੀ ਇਹ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thanks.